ਹੂੰ।
ਆਪਦੇ ਕੋਲ ਹੀ ਇਕੱਲੇ ਵੇਂਹਦੇ ਆ, ਇਹਨਾਂ ਕੱਲਿਆਂ ਨੂੰ ਹੀ ਖਬਰ ਹੁੰਦੀ ਹੈ।
ਹੂੰ। ਹੂੰ।
ਭਗਵੰਤ ਮਾਨ ਕੋਲੇ ਇਕੱਲੇ ਕੋਲੇ ਹੀ ਉਹ ਖਬਰ ਪਹੁੰਚਦੀ ਹੈ, ਕਿਸੇ ਮੀਡੀਆ ਤੇ ਨਹੀਂ ਆਉਂਦੀ, ਕਿਤੇ ਉਹਦੀ ਹੋਰ ਵਾਇਰਲ ਨਹੀਂ ਹੁੰਦੀ, ਕੱਲਾ ਹੀ ਕਾਰਵਾਈ ਕਰਦਾ, ਪੰਦਰਾਂ ਦਿਨਾਂ ਬਾਅਦ ਫੇਰ ਉਹ ਉੱਥੇ।
ਹੂੰ।
ਫਿਰ ਫੌਜਾ ਸਿੰਘ ਸਰਾਰੀ, ਉਹਦੇ ਤੇ ਕੀ ਕਾਰਵਾਈ ਕੀਤੀ?
ਹੂੰ। ਹੂੰ।
ਪੰਜ ਲੱਖ ਦਾ ਮੇਰੇ ਖਿਆਲ ਉਹਦੇ ਤੇ ਦੋਸ਼ ਸੀ।
ਹਾਂ ਬਿਲਕੁਲ।
ਫਿਰ ਸਿੰਗਲਾ ਜੀ, ਫਿਰ ਉਹਦੇ ਤੋਂ ਦੋਸ਼ ਲੱਗੇ।
ਹੂੰ।
ਫਿਰ ਇੱਕ ਮੋਗੇ ਵਾਲੀ ਬੀਬੀ ਏਸੀਆਂ ਵਾਲੀ, ਫਿਰ ਉਹਦੇ ਤੇ ਦੋਸ਼ ਲੱਗੇ।
ਹੂੰ।
ਫਿਰ ਇਹਨਾਂ ਦਾ ਇੱਕ ਰਤਨ ਅਨਮੋਲ, ਇਹਨਾਂ ਕੋਲ ਰਤਨ ਬਹੁਤ ਹੈ ਬਠਿੰਡੇ ਵਾਲਾ ਇੱਕ ਰਤਨ ਇਹਨਾਂ ਦਾ, ਉਹਦੇ ਤੇ ਦੋਸ਼ ਲੱਗੇ, ਉਹ ਫੇਰ ਉਵੇਂ ਦਾ ਉਵੇਂ।
ਬਠਿੰਡੇ ਵਾਲਾ, ਹਾਂ,
ਪੰਚਾਂ ਦਾ ਆਖਿਆ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਥਾਰ ਵਾਲੀ ਬੀਬੀ ਬਾਹਰ ਆ ਗਈ, ਥਾਰ, ਐਨਫੀਲਡ ਮੋਟਰਸਾਈਕਲ, ਹੋਰ ਦੋ ਗੱਡੀਆਂ, ਕਰੋੜਾਂ ਰੁਪਈਆਂ ਦੀ ਨਸ਼ਾ ਖਤਮ ਕਰਨਾ ਹੈ, ਇਹਦੇ ਤੇ ਸਿਰ ਜੋੜ ਕੇ ਬੈਠਣਾ ਪਊਗਾ।
ਹੂੰ। ਹੂੰ।
ਇਹ ਐ ਨਹੀਂ ਖਤਮ ਹੋਣਾ ਨਸ਼ਾ, ਨਾ ਤਾਂ ਕਾਂਗਰਸ ਖਤਮ ਕਰ ਸਕੇ, ਨਾ ਕਾਂਗਰਸ ਤੋਂ ਪਹਿਲਾਂ ਹੋਇਆ ਪਰ ਬਾਦਲਾਂ ਵੇਲੇ ਨਸ਼ਾ ਆਇਆ।
ਹੂੰ। ਹੋਇਆ ਬਿਲਕੁਲ, ਹੂੰ।
ਅਸੀਂ ਮੁੱਕਰਦੇ ਨਹੀਂ ਵੀ ਕਾਂਗਰਸ ਵੇਲੇ ਨਸ਼ਾ ਹੈ ਨਹੀਂ ਸੀ, ਹੈਗਾ ਸੀ, ਪਰ ਇਹਨਾਂ ਵੇਲੇ ਉਹਨੂੰ ਇਹਨੂੰ ਬਹੁਤ ਜ਼ਿਆਦਾ ਬੜਾਵਾ ਮਿਲਿਆ। ਸਾਡੇ ਨੌਜਵਾਨਾਂ ਨੂੰ ਨੂੰ ਇਸ ਪਾਸਿਓਂ ਪਾਸੇ ਕਰਨ ਵਾਸਤੇ ਇਹ ਸਰਕਾਰਾਂ ਦੇ ਹੀ ਕੰਮ ਹੈ। ਕਹਿੰਦਾ ਸਰਕਾਰਾਂ ਹੀ ਵਿਕਾਉਂਦੀਆਂ ਨਸ਼ਾ, ਤਾਂ ਹੀ ਸ਼ਰੇਆਮ ਵਿਕਦਾ।
ਸੋ ਸਰਕਾਰ ਆਪਣੀ ਪਿੱਠ ਠਾਪ ਰਹੀ ਹੈ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ, ਭ੍ਰਿਸ਼ਟਾਚਾਰ ਖਿਲਾਫ ਕਾਰਵਾਈ ਨੂੰ ਲੈ ਕੇ ਅਤੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਲਗਾਤਾਰ ਆਪਣੀ ਪਿੱਠ ਥਾਪੜਦੀ ਨਜ਼ਰ ਆ ਰਹੀ ਹੈ, ਪਰ ਵਿਰੋਧੀਆਂ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਕਿਉਂਕਿ ਹੁਣ ਲਗਾਤਾਰ ਕੱਲ ਦੀ ਇੱਕ ਨਿਊਜ਼ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਆਪਣੀ ਹੀ ਇੱਕ ਹੋਰ ਵਿਧਾਇਕ ਤੇ ਕਾਰਵਾਈ ਕੀਤੀ ਗਈ ਹੈ। ਖਬਰਨਾਮਾ ਤੇ ਜੁੜੇ ਹੋਏ ਹੋ ਤੁਸੀਂ ਤੇ ਜਗਤਾਰ ਸਿੰਘ ਤੁਹਾਡਾ ਸਵਾਗਤ ਕਰਦਾ। ਆਪਾਂ ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਰਘਬੀਰ ਸਿੰਘ ਜੀ ਮੌਜੂਦ ਨੇ। ਰਘਬੀਰ ਸਿੰਘ ਜੀ, ਪਹਿਲਾਂ ਤਾਂ ਖਬਰਨਾਮਾ ਤੁਹਾਡਾ ਬਹੁਤ ਸਵਾਗਤ ਹੈ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਘਬੀਰ ਜੀ, ਜਿਵੇਂ ਕੱਲ ਕਾਰਵਾਈ ਕੀਤੀ ਗਈ ਹੈਗੀ ਆ, ਇਸ ਨੂੰ ਤੁਸੀਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਕਿਵੇਂ ਦੇਖਦੇ ਹੋ, ਕਿਉਂਕਿ ਮੌਜੂਦਾ ਸਰਕਾਰ ਦੇ ਵਿੱਚ ਆਪਣੇ ਹੀ ਵਿਧਾਇਕ ਤੇ ਇਹ ਕਾਰਵਾਈ ਕਰਨ?
ਕਰਪਸ਼ਨ ਦੇ ਖਿਲਾਫ ਕਾਰਵਾਈ ਕਰਨੀ ਇੱਕ ਬਹੁਤ ਚੰਗੀ ਗੱਲ ਹੈ,
ਹੂੰ।
ਇਹਦੀ ਸ਼ਲਾਘਾ ਸ਼ਲਾਘਾ ਕਰਨੀ ਬਣਦੀ ਹੈ, ਪਰ ਅੰਤਮ ਰੂਪ ਕਦੋਂ ਦਿਓਗੇ?
ਹੂੰ।
ਇਹ ਆਪ ਹੀ ਵੀਡੀਓ ਬਣਾਉਂਦੇ ਆ, ਆਪਦੇ ਕੋਲ ਹੀ ਇਕੱਲੇ ਵੇਂਹਦੇ ਆ, ਇਹਨਾਂ ਕੱਲਿਆਂ ਨੂੰ ਹੀ ਖਬਰ ਹੁੰਦੀ ਹੈ।
ਹੂੰ। ਹੂੰ। ਹੂੰ।
ਭਗਵੰਤ ਮਾਨ ਕੋਲੇ ਇਕੱਲੇ ਕੋਲੇ ਹੀ ਉਹ ਖਬਰ ਪਹੁੰਚਦੀ ਹੈ, ਕਿਸੇ ਮੀਡੀਆ ਤੇ ਨਹੀਂ ਆਉਂਦੀ, ਕਿਤੇ ਉਹਦੀ ਹੋਰ ਵਾਇਰਲ ਨਹੀਂ ਹੁੰਦੀ, ਕੱਲਾ ਹੀ ਕਾਰਵਾਈ ਕਰਦਾ, ਪੰਦਰਾਂ ਦਿਨਾਂ ਬਾਅਦ ਫੇਰ ਉਹ ਉੱਥੇ ਹੀ ਹੁੰਦਾ।
ਹੂੰ। ਹੂੰ।
ਜਿਵੇਂ ਵੇਖੋ, ਪਹਿਲਾਂ ਇਹਨਾਂ ਨੇ ਸੁੱਚਾ ਸਿੰਘ ਛੋਟੇਪੁਰ ਤੇ ਕੀਤੀ, ਉਹਦੀ ਆਡੀਓ ਅੱਜ ਤੱਕ ਰਿਲੀਜ਼ ਨਹੀਂ ਹੋਈ, ਜੇ ਹੈ ਤਾਂ ਉਹ ਲਿਆਓ।
ਹੂੰ। ਹੂੰ।
ਫਿਰ ਫੌਜਾ ਸਿੰਘ ਸਰਾਰੀ, ਉਹਦੇ ਤੇ ਕੀ ਕਾਰਵਾਈ ਕੀਤੀ?
ਹੂੰ। ਹੂੰ।
ਪੰਜ ਲੱਖ ਦਾ ਮੇਰੇ ਖਿਆਲ ਉਹਦੇ ਤੇ ਦੋਸ਼ ਸੀ।
ਹਾਂ ਬਿਲਕੁਲ।
ਫਿਰ ਸਿੰਗਲਾ ਜੀ, ਫਿਰ ਉਹਦੇ ਤੋਂ ਦੋਸ਼ ਲੱਗੇ। ਫਿਰ ਇੱਕ ਮੋਗੇ ਵਾਲੀ ਬੀਬੀ ਏਸੀਆਂ ਵਾਲੀ, ਫਿਰ ਉਹਦੇ ਤੇ ਦੋਸ਼ ਲੱਗੇ।
ਹੂੰ
ਫਿਰ ਇਹਨਾਂ ਦਾ ਇੱਕ ਰਤਨ ਅਨਮੋਲ, ਇਹਨਾਂ ਕੋਲ ਰਤਨ ਬਹੁਤ ਹੈ ਬਠਿੰਡੇ ਵਾਲਾ ਇੱਕ ਰਤਨ ਇਹਨਾਂ ਦਾ, ਉਹਦੇ ਤੇ ਦੋਸ਼ ਲੱਗੇ, ਉਹ ਫੇਰ ਉਵੇਂ ਦਾ ਉਵੇਂ।
ਬਠਿੰਡੇ ਵਾਲਾ, ਹਾਂ,
ਪੰਚਾਂ ਦਾ ਆਖਿਆ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਉੱਥੇ
ਅੱਜ ਕੱਲ ਫੇਰ ਇੱਕ ਡਰਾਮਾ ਕੀਤਾ।
ਹਾਂ
ਇਹ ਡਰਾਮਾ ਕਰਦੇ ਆ ਉਦੋਂ ਜਦੋਂ ਕੋਈ ਇਲੈਕਸ਼ਨ ਸਿਰ ਤੇ ਹੁੰਦਾ, ਲੋਕਾਂ ਨੂੰ ਗੁੰਮਰਾਹ ਕਰਦੇ ਆ, ਬੇਵਕੂਫ ਬਣਾਉਂਦੇ ਆ, ਤੇ ਇਹ ਕਦੋਂ ਤੱਕ ਬਣਾਉਂਦੇ ਰਹਿਣਗੇ?
ਹਾਂ,
ਤੇ ਅਸੀਂ ਕਦੋਂ ਤੱਕ ਇਹਨਾਂ ਦੀਆਂ ਝਾਂਸਿਆਂ 'ਚ ਆ ਕੇ, ਇਹਨਾਂ ਦੇ ਗੁੰਮਰਾਹ ਕੁਨ ਪ੍ਰਚਾਰ ਦੇ ਵਿੱਚ ਆ ਕੇ, ਇਹਨਾਂ ਦੀਆਂ ਗੱਲਾਂ ਦੇ ਵਿੱਚ ਆਣ ਕੇ ਅਸੀਂ ਕਦੋਂ ਤੱਕ ਇਹਨਾਂ ਲੋਕਾਂ ਨੂੰ ਵੋਟਾਂ ਨਾਲ ਨਵਾਜ਼ਦੇ ਰਵਾਂਗੇ? ਇਹ ਅਸੀਂ ਸਾਨੂੰ ਸੋਚਣਾ ਪੈਣਾ। ਹੁਣ ਜਿਹੜਾ ਇਹਨਾਂ ਨੇ ਕੱਲ ਇੱਕ ਫੜਿਆ, ਇੱਕ ਤਾਂ ਭੱਜ ਕੇ ਅੰਦਰ ਮਸ਼ੀਨ ਲਗਾਏ ਨੋਟ ਗਿਣਨ ਵਾਲੀ।
ਹੂੰ ਹਾਂ, ਉਹ ਆ ਕੇ ਵੀਡੀਓ ਵੀ
ਮਸ਼ੀਨ ਲੈ ਕੇ ਪਤਾ ਨਹੀਂ ਰੁਪਈਆ ਮਿਲਿਆ ਝੁੱਗੇ ਜੋ ਪੰਜ ਲੱਖ। ਜਦੋਂ ਤੁਸੀਂ ਹਰ ਗੱਲ ਤੇ ਕਹਿੰਦੇ ਆ ਵੀ ਅਸੀਂ ਪੰਜਾਹ ਟਿਕਟਾਂ ਕੱਟਣੀਆਂ, ਕਹਿੰਦੇ ਆ ਨਾ ਪੰਜਾਹ ਬਦਲਣੇ ਆ, ਤੇ ਜੇ ਪੰਜਾਹ ਬਦਲਣੇ ਦਾ ਮਤਲਬ ਤੁਹਾਡੇ ਤੁਹਾਨੂੰ ਇਹ ਤਾਂ ਪਤਾ ਨਾ ਵੀ ਪੰਜਾਹ ਨਿਕੰਮੇ ਸਾਡੇ ਚ।
ਹਾਂ, ਬਦਲਣੇ, ਨਹੀਂ, ਇਹ ਇਹ ਤਾਂ ਲੱਗਦਾ ਵਾਕਈ, ਕਿਉਂਕਿ ਸੀਐਮ ਮਾਨ ਨੂੰ ਵੀ ਲੱਗਦਾ ਕਿ ਵਾਕਈ ਉਹਨਾਂ ਦੀ ਸਰਕਾਰ ਦੇ ਵਿੱਚ ਕਰਪਟ ਜ਼ਰੂਰ ਹੈਗੀ ਆ, ਪਰ ਕਾਰਵਾਈ ਕਰਦੇ ਆ ਤੇ ਉਹ ਕਹਿੰਦੇ ਗੋਗਲੂਆਂ ਤੇ ਮਿੱਟੀ ਝਾੜਨ ਵਾਲੀ ਗੱਲ ਹੋ ਜਾਂਦੀ ਹੈ।
ਕਹਿੰਦੇ ਕਿਹਦੇ ਤੇ ਕਾਰਵਾਈ ਕਰਨਗੇ ਮਾਨ ਸਾਹਿਬ?
ਹਾਂ,
ਇੱਥੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਰਿਹਾ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕੇ ਵੀ ਰਹੇ, ਹਰਚਰਨ ਸਿੰਘ ਬਰਾੜ ਵੀ ਰਿਹਾ, ਕੈਰੋਂ ਪਰਿਵਾਰ ਵੀ ਰਿਹਾ।
ਹਾਂ, ਹੂੰ,
ਕਦੇ ਉਹਨਾਂ ਦੀਆਂ ਬੁੜੀਆਂ ਬਿਜ਼ਨਸ ਕਲਾਸ ਚ ਫੋਰਨ ਜਾਂਦੀਆਂ ਵੇਖੀਆਂ ਤੁਸੀਂ?
ਉਹ
ਵੀ ਦੋ ਸਾਲਾਂ ਦੇ ਵਿੱਚ ਤਿੰਨ ਤੇ ਬਾਰਾਂ ਬਾਰਾਂ ਵਾਰੀ, ਗਿਆਰਾਂ ਗਿਆਰਾਂ ਵਾਰੀ। ਉਹ ਤੁਸੀਂ ਪਹਿਲਾਂ ਆਪਣੇ ਦਾਮਨ ਨੂੰ ਪਾਕ ਸਾਫ਼ ਕਰੋ, ਫਿਰ ਦੂਸਰੇ ਵੱਲ ਉਂਗਲ ਕਰੋ। ਇਹ ਇਉਂ ਨਹੀਂ ਹੁੰਦਾ ਵੀ ਜਦੋਂ ਇਲੈਕਸ਼ਨ ਆ ਗਏ ਜੀ, ਹੁਣ ਇਲੈਕਸ਼ਨ ਜਿੱਤਣ ਦੀ ਗੱਲ ਹੈ ਵੀ ਲੁਧਿਆਣੇ ਬਾਈ ਇਲੈਕਸ਼ਨ ਹੈ, ਅਸੀਂ ਉਹ ਕਿਵੇਂ ਜਿੱਤਣੀ ਹੈ।
ਹੂੰ ਜਾਣੀ ਕਿ ਲੱਗਦਾ ਕਿ ਉਸੇ ਚੀਜ਼ ਕਰਕੇ ਸਾਰਾ ਫੋਕਸ ਕੀਤਾ, ਕਿਉਂਕਿ ਪਹਿਲਾਂ ਪਾਣੀ ਦਾ ਮਸਲਾ ਖੜਿਆ, ਧਰਨਾ ਲਾਇਆ
ਦੂਸਰੀ ਗੱਲ ਇਹ ਵੀ ਜਿਹੜੀ ਜਿਹੜੀਆਂ ਇਹਨਾਂ ਨੇ ਲੁਕਾਉਣ ਦੀ ਕੋਸ਼ਿਸ਼ ਕੀਤੀ ਕੁਝ ਮੁੱਦਿਆਂ ਤੋਂ, ਵੀ ਜਿਹੜੇ ਲੋਕ ਹੈ ਉਹ ਜਿਹੜੇ ਉਹ ਜਿਵੇਂ ਉੱਥੇ ਇਹਨਾਂ ਨੇ ਧਰਨਾ ਲਾਇਆ ਸੀਗਾ ਪਾਣੀਆਂ ਤੇ, ਵੀ ਕੁਝ ਹੋਰ ਗੱਲਾਂ ਤੋਂ ਲੋਕਾਂ ਨੂੰ ਅਸਲ ਗੱਲ ਤੋਂ ਭਟਕਾ ਕੇ ਇਧਰਲੇ ਪਾਸੇ ਲਾਤਾ ਵੀ ਜੇ ਉਹਨਾਂ ਨੇ ਮਾਨ ਸਾਹਿਬ ਨੇ ਤਾਂ ਆਪਦੇ ਐਮਐਲਏ ਤੇ ਕਾਰਵਾਈ ਕਰਤੀ, ਅੱਜ ਤੋਂ ਪਹਿਲਾਂ ਚਾਰਾਂ ਪੰਜਾਂ ਤੇ ਹੋਰਾਂ ਤੇ ਕੀਤੀ ਹੈ।
ਹਾਂ, ਹੂੰ
ਕਟਾਰੂ ਚੱਕ ਦੀ ਖਹਿਰਾ ਸਾਹਿਬ ਨੇ ਵੀਡੀਓ ਵੀ ਦੇਤੀ, ਦੱਸ ਕੀ ਕੀਤਾ, ਕੀ ਕੀਤਾ ਇੱਥੇ ਵੀਰ? ਇਹ ਨਵੀਂ ਪੋਲੀਟੀਸ਼ਨ ਆ ਜਿਹੜੀ ਭਗਵੰਤ ਮਾਨ ਨੇ ਇਹ ਨਵੀਂ ਸ਼ੁਰੂ ਕੀਤੀ ਹੈ ਰਾਜਨੀਤੀ, ਇਹਦਾ ਜਿਹੜਾ ਅੰਤ ਹੈ, ਨਤੀਜਾ ਉਹ ਬਹੁਤ ਮਾੜਾ ਹੋਊਗਾ। ਤੁਸੀਂ ਠੀਕ ਹੈ ਤੁਹਾਡੇ ਕੋਲੇ ਅੱਜ ਬਾਨਵੇਂ ਹੈ, ਕੱਲ ਨੂੰ ਦੋ ਵੀ ਰਹਿ ਸਕਦੇ ਆ ਜਿਵੇਂ ਅਕਾਲੀ ਦਲ ਕੋਲੇ ਹੈ, ਤੇ ਸਾਡੇ ਵਾਂਗੂ ਸਤਾਰਾਂ ਅਠਾਰਾਂ ਤੇ ਵੀ ਆ ਸਕਦੇ ਆ। ਕੰਮ ਕਰ ਲਓ, ਤੁਹਾਡੇ ਕੋਲੇ ਹਜੇ ਵੀ ਸਮਾਂ ਹੈਗਾ।
ਪਰ ਰੌਲਾ ਉਹ ਕਹਿੰਦੇ ਆ ਕਿ ਅਸੀਂ ਵਿਕਾਸ ਕਰਨਾ, ਸਿੱਖਿਆ ਕ੍ਰਾਂਤੀ ਅਸੀਂ ਲਿਆ ਰਹੇ ਹਾਂ, ਨਸ਼ਾ ਅਸੀਂ ਖਾਤਮਾ ਕਰ ਰਹੇ ਹਾਂ, ਭ੍ਰਿਸ਼ਟਾਚਾਰ ਅਸੀਂ ਖਾਤਮਾ ਕਰ ਰਹੇ ਹਾਂ, ਪੰਜਾਬ ਦੇ ਮੁੱਦੇ ਅਸੀਂ ਕਰ ਰਹੇ ਹਾਂ, ਬੇਰੁਜ਼ਗਾਰੀ ਅਸੀਂ ਖਤਮ ਕਰਤੀ ਆ। ਸਾਰੇ ਮੁੱਦਿਆਂ ਦੀ ਗੱਲ ਕਰੀਏ ਤਾਂ ਉਹਦੇ ਅਸੀਂ ਵੀ ਪੰਜਾਬ ਰੰਗਲਾ ਬਣਾ ਦੇਣਾ, ਬਣ ਜਾ ਰਿਹਾ ਤੇ ਬਣਾ ਦੇਣਾ।
ਇਹ ਕੰਗਲਾ ਪੰਜਾਬ ਦਾ ਬਣਾ ਸਕਦੇ ਆ, ਰੰਗਲਾ ਨਹੀਂ ਬਣਨਾ।
ਕਾਰਨ
ਜਦੋਂ ਇਹ ਸਰਕਾਰ ਛੱਡ ਕੇ ਜਾਣਗੇ ਨਾ, ਪੰਜ ਲੱਖ ਕਰੋੜ ਤੋਂ ਉੱਤੇ ਦਾ ਜਿਹੜਾ ਪੰਜ ਲੱਖ
ਹਾਂ, ਉਹਦੇ ਨਾਲ ਕੋਈ ਮਾਇਨਾ ਨਹੀਂ ਰੱਖਦਾ ਫਿਰ ਉਹ ਤਾਂ।
ਇਹ ਕਰਜ਼ਾ ਨਾ ਤਾਂ ਭਗਵੰਤ ਮਾਨ ਸਿਰ ਹੈ, ਨਾ ਕੈਪਟਨ ਅਮਰਿੰਦਰ ਸਿੰਘ ਸਿਰ ਹੈ, ਨਾ ਸੁਖਬੀਰ ਸਿਰ ਹੈ, ਨਾ ਅਮਰਿੰਦਰ ਸਿੰਘ ਸਾਡੇ ਪ੍ਰਧਾਨ ਸਤਿਕਾਰਯੋਗ ਰਾਜਾ ਵੜਿੰਗ ਉਹਦੇ ਸਿਰ ਹੈ, ਨਾ ਪ੍ਰਤਾਪ ਸਿੰਘ ਬਾਜਵੇ ਸਿਰ ਹੈ, ਇਹ ਸਾਡੇ ਸਿਰ ਹੈ।
ਇਹ ਲੋਕਾਂ ਹੂੰ
ਇੱਕ ਪਾਸੇ ਤੁਸੀਂ ਚੀਜ਼ ਫ੍ਰੀ ਦੇਤੀ, ਬੱਸ ਦੀ ਸਵਾਰੀ ਤੁਸੀਂ ਫ੍ਰੀ ਦੇਤੀ, ਦੂਜੇ ਪਾਸੇ ਤੁਸੀਂ ਡੀਜ਼ਲ ਦਾ ਭਾਅ ਵਧਾਤਾ, ਲੋਕਾਂ ਨੂੰ ਛੇ ਸੌ ਯੂਨਿਟ ਫ੍ਰੀ ਦੇਤਾ, ਦੂਜੇ ਪਾਸੇ ਤੁਸੀਂ ਬਿਜਲੀ ਦਾ ਰੇਟ ਵਧਾਤਾ।
ਹੂੰ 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 ਰੇਟ ਵਧ ਗਏ।
ਮੈਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਤੁਹਾਡੇ ਕੋਲੇ ਪੈਸੇ ਇਹ ਨਹੀਂ।
ਹੂੰ
ਤੁਸੀਂ ਗੱਲਾਂ ਕਰਦੇ ਹੋ ਵੀ ਅਸੀਂ ਰੰਗਲਾ ਪੰਜਾਬ ਬਣਾਤਾ, ਤੁਸੀਂ ਗੱਲਾਂ ਕਰਦੇ ਹੋ ਕਰਪਸ਼ਨ ਦੀਆਂ। ਤੁਸੀਂ ਚਲੋ ਹਾਂਜੀ ਕਚਹਿਰੀ ਦੇ ਵਿੱਚ ਮੇਰੇ ਨਾਲ, ਸੌ ਰੁਪਈਏ ਵਾਲਾ ਸਟਾਂਪ ਇੱਕ ਸੌ ਦਸਾਂ 'ਚ ਮਿਲਦਾ, ਹਜ਼ਾਰ ਵਾਲਾ ਦੱਸੋ।
ਉਹ ਤਾਂ ਕਹਿੰਦੇ ਸਾਨੂੰ ਦੱਸੋ, ਉਹ ਉਹ ਕਹਿੰਦੇ ਸਾਨੂੰ ਬੰਦਾ ਦੱਸੋ, ਇੱਕ ਐਮਐਲਏ ਕਹਿੰਦਾ।
ਮੈਂ ਤੈਨੂੰ ਮੈਂ ਤੁਹਾਨੂੰ ਮੈਂ ਨਾ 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 ਐਮਐਲਏ ਕਿਉਂ ਕਹਿੰਦਾ?
ਹੂੰ
ਮੈਂ ਇਹਨਾਂ ਨੂੰ WhatsApp ਤੇ ਭਗਵੰਤ ਮਾਨ ਨੇ ਜਿਹੜਾ ਨੰਬਰ ਇਸ਼ੂ ਕੀਤਾ ਸੀ, ਮੈਂ ਉਹਦੇ WhatsApp ਤੇ ਮੈਸੇਜ ਲਿਖ ਕੇ ਭੇਜਿਆ ਵੀ ਫਰੀਦਕੋਟ ਕਚਹਿਰੀ ਜਾ ਕੇ ਦੇਖ ਲਓ।
ਹੂੰ
ਕੀ ਗੱਲ, ਐਮਐਲਏ ਦੇ ਬੰਦੇ ਕਚਹਿਰੀ ਨਹੀਂ ਜਾਂਦੇ?
ਹੂੰ
ਪੰਜ ਪਰਸੈਂਟ ਜਿਹੜਾ ਉਹਨਾਂ ਨੂੰ ਸਟਾਂਪ ਦਾ ਕਮਿਸ਼ਨ ਸਰਕਾਰ ਵੱਲੋਂ ਵੀ ਮਿਲਣਾ ਹੈ ਤੇ ਲੋਕਾਂ ਨਾਲ ਵੀ ਲੁੱਟ ਹੋ ਰਹੀ ਆ।
ਹੂੰ
ਹਜ਼ਾਰ ਵਾਲਾ ਤੇਰਾਂ ਸੌ ਦਾ ਮਿਲਦਾ।
ਹੂੰ ਤੇ ਤੁਹਾਨੂੰ ਲੱਗਦਾ ਕਿ ਅੱਜ ਵੀ ਕਰਪਸ਼ਨ ਨਹੀਂ ਰੁਕ ਰਹੀ?
ਬਿਲਕੁਲ ਬਾਈ ਜੀ, ਕਿਤੇ ਵੀ ਕਰਪਸ਼ਨ ਨਹੀਂ ਰੁਕ ਰਹੀ। ਕਿਸੇ ਦਫ਼ਤਰ ਚਲਾ ਜਾ, ਕਿਤੇ ਵਿਖਾ ਦੇ ਵੀ ਅੱਜ ਬਿਨਾਂ ਕਰਪਸ਼ਨ ਤੋਂ ਕਿਤੇ ਕੰਮ ਹੋ ਰਿਹਾ।
ਹੂੰ ਤੇ ਨਸ਼ਾ?
ਨਸ਼ਾ ਤਾਂ ਤੁਹਾਡੇ ਸਾਹਮਣੇ ਸਾਡੇ ਐਮਐਲਏ ਦੀ ਬੰਦੇ ਦੀ ਗੱਡੀ ਚੋਂ ਫੜਿਆ ਗਿਆ, ਸਣੇ ਕੰਡਾ ਫੜਿਆ ਗਿਆ।
ਹਾਂ
ਹੁਣ ਕੰਡੇ ਵਾਲਾ ਬੰਦਾ ਲਿਫਟ ਮੰਗੂਗਾ ਵੀ ਮੇਰੇ ਕੋਲ ਕੰਡਾ ਵੀ ਹੈ ਤੇ ਚਿੱਟਾ ਵੀ ਹੈ, ਮੈਨੂੰ ਲਿਫਟ ਦੇ ਦੇ, ਮੈਂ ਉੱਥੇ ਜਾਣਾ।
ਹਾਂ
ਦੱਸੋ ਕੀ ਕਾਰਵਾਈ ਕੀਤੀ? ਥਾਰ ਵਾਲੀ ਬੀਬੀ ਬਾਹਰ ਆ ਗਈ, ਥਾਰ, ਐਨਫੀਲਡ ਮੋਟਰਸਾਈਕਲ, ਹੋਰ ਦੋ ਗੱਡੀਆਂ, ਕਰੋੜਾਂ ਰੁਪਈਆਂ ਦੀ ਕੋਠੀ।
ਹੂੰ ਹੂੰ
ਜਿਹੜਾ ਇੱਕ ਪੁਲਿਸ ਮੁਲਾਜ਼ਮ ਹੈ, ਇੱਕ ਸਿਪਾਹੀ ਹੈ, ਉਹਦੇ ਪੰਜਾਹ ਲੱਖ ਰੁਪਏ ਦੀ ਘੜੀ ਤੇ ਮਹਿੰਗੇ ਡੂਢ ਡੂਢ ਲੱਖ ਰੁਪਏ ਵਾਲੇ ਮੋਬਾਈਲ ਸਾਨੂੰ ਤਾਂ ਦਿੰਦਾ ਨਹੀਂ ਬਾਈ।
ਉਹ ਤਾਂ ਕਹਿੰਦੀ ਮੈਨੂੰ ਗਿਫਟ ਮਿਲ ਜਾਂਦੇ, ਮੈਨੂੰ ਇਸ ਤਰ੍ਹਾਂ ਆਈਫੋਨ ਵੀ ਗਿਫਟ ਮਿਲ ਜਾਂਦਾ।
ਮੇਰੇ ਦੋਸਤ ਅਮਰੀਕਾ 'ਚ ਵੀ ਹੈ, ਮੇਰੀ ਬੇਟੀ ਵੀ ਕੈਨੇਡਾ 'ਚ ਹੈ, ਤੇ ਮੇਰਾ ਮੋਬਾਈਲ ਵੇਖ ਲਾ, ਆਹ ਲਾ, ਆ ਟੁੱਟਿਆ ਪਿਆ, ਆ ਸਾਰਾ ਮੂਹਰੋਂ ਟੁੱਟਿਆ, ਮੈਥੋਂ ਤਾਂ ਲਿਆ ਨਹੀਂ ਗਿਆ।
ਹੂੰ ਹੂੰ
ਦਸ ਸਾਲ ਹੋ ਗਏ ਬੇਟੀ ਨੂੰ, ਸੱਤ ਅੱਠ ਸਾਲ ਹੋ ਗਏ ਕੈਨੇਡਾ ਗਈ ਨੂੰ। ਇਹਨਾਂ ਨੂੰ ਗਿਫਟ ਮਿਲਦੇ ਆ, ਕਿਸੇ ਹੋਰ ਨੂੰ ਤਾਂ ਗਿਫਟ ਨਾ ਮਿਲਿਆ।
ਹੂੰ
ਘਰ ਉਹਨਾਂ ਲੋਕਾਂ ਦੇ ਢਾਏ ਗਏ ਜਿਹੜੇ ਮਾਤੜ ਸੀ।
ਹੂੰ
ਰੌਣੀ ਦਾ ਘਰ ਢਾਤਾ ਸਰਪੰਚ ਦਾ,
ਨਹੀਂ, ਉਹਦੇ ਤਾਂ ਪੁਲਿਸ ਨੇ ਵੀ ਕਲੀਅਰ, ਉਹ ਚ ਪੁਲਿਸ ਨੇ ਵੀ ਕਲੀਅਰ ਕਰਤਾ ਸੀ ਕਿ ਅਸੀਂ ਘਰ ਕਿਸੇ ਦਾ ਨਹੀਂ ਢਾਹ ਸਕਦੇਗੇ।
ਇਹਦਾ ਥਾਰ ਵਾਲੀ ਬੀਬੀ ਦਾ ਘਰ ਢਾਤਾ। ਤੇ ਫਿਰ ਉਹ ਜਿਹੜੇ
ਉਹ ਘਰ ਉਹ ਢਾਹ ਸਕਦੇ ਆ ਜਿਨ੍ਹਾਂ ਦੀ ਨਜਾਇਜ਼ ਉਸਾਰੀ ਕੀਤੀ ਆ ਜਾਂ ਕਾਨੂੰਨ ਦੀ ਉਲੰਘਣਾ ਦੇ ਵਿੱਚ ਬਣੇ ਹੋਏ ਆ।
ਤੇ ਫਿਰ ਇਹ ਕਿਉਂ ਇਹ ਕਹਿ ਰਹੇ ਵੀ ਅਸੀਂ ਨਸ਼ਾ ਤਸਕਰਾਂ ਦੇ ਘਰ ਢਾਏ ਆ?
ਹੂੰ
ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਵੀ ਹੈ ਵੀ ਜਿਹੜਾ ਬੰਦਾ ਘਰ ਢਾਉਂਦਾ ਜਾਂ ਢਵਾਉਂਦਾ ਉਹ ਦੋਨੇ ਜ਼ਿੰਮੇਵਾਰ ਨੇ।
ਹੂੰ
ਇਹ ਤਿੜਕੇ ਥਾਪੀਆਂ ਮਾਰਦੇ ਆ ਜੀ, ਤੁਸੀਂ ਇਉਂ ਕਰੋ, ਨਸ਼ੇ ਵਾਲੇ ਦੇ ਘਰ ਦੇ ਮੂਹਰੇ ਠੱਲ ਕੇ ਜੇਸੀਬੀ ਮਸ਼ੀਨ ਸਾਡੇ ਮੁੱਖ ਮੰਤਰੀ ਦੀ ਵੇਖ ਲਓ ਤੁਸੀਂ ਇਹਨਾਂ ਦੀ ਗੱਲ, ਉਹਦੇ ਕੋਲ ਪਾਨਾ ਲਾਉਣ ਲੱਗ ਪਓ ਨਟਾਂ ਨੂੰ ਵੀ ਇਹ ਖਰਾਬ ਹੋ ਗਈ ਨੇ, ਅਸੀਂ ਹੁਣ ਢਾਹ ਦੇਣਾ ਸੀ।
ਹੂੰ ਉਹ ਇਸ਼ਾਰਾ ਮਿਲਿਆ ਉਹਨਾਂ ਨੇ ਉਹਨਾਂ ਨੇ ਮਜੀਠੀਆ ਵੱਲ ਕੀਤਾ ਲੱਗਦਾ ਸੀ ਉਹਨਾਂ।
ਨਾ ਤੇ ਫਿਰ ਮਜੀਠੀਆ ਢਾਓ।
ਹਾਂ, ਪਰ ਉਹੀ ਹੈ ਨਾ ਵੀ ਮੈਂ ਬਿਆਨ ਦੇ ਦਿੰਦੇ ਨੇ ਪਰ ਕਾਰਵਾਈ ਕੋਈ ਨਹੀਂ।
ਯਾਰ ਵੇਖੋ, ਮੁੱਖ ਮੰਤਰੀ ਦੀ ਇਹ ਕੈਲੀਬ੍ਰਿਟੀ ਹੈ, ਮੁੱਖ ਮੰਤਰੀ ਦਾ ਇਹੋ ਜਿਹੇ ਬਿਆਨ ਦੇਣੇ, ਹਾਸੋਹੀਣੀਆਂ ਗੱਲਾਂ ਕਰਨੀਆਂ, ਇਹ ਮੁੱਖ ਮੰਤਰੀ ਦੇ ਹਿੱਸੇ ਆਉਂਦੀਆਂ।
ਹਾਂ
ਇਹ ਸਟੇਟ ਚਲਾਉਣੀ ਹੈ, ਸਟੇਜ ਨਹੀਂ।
ਹੂੰ
ਤੁਸੀਂ ਰੋਜ਼ ਉੱਠ ਕੇ ਸਵੇਰੇ ਉੱਠ ਕੇ ਨਵਾਂ ਬਿਆਨ ਦੇ ਦਿੰਦੇ ਹੋ, ਸ਼ਾਮ ਨੂੰ ਯੂ ਟਰਨ ਲੈ ਲੈਂਦੇ ਹੋ।
ਹੂੰ
ਆ ਹੁਣ ਕਲੈਕਟਰ ਰੇਟ ਵਧਾਉਣ ਲੱਗੇ ਆ। ਤੁਸੀਂ ਲੋਕਾਂ ਤੁਸੀਂ ਤੁਸੀਂ ਕਹਿੰਦੇ ਸੀ ਫ੍ਰੀ ਦਿੰਦੇ ਆ, ਦੂਜੇ ਪਾਸੇ ਲੋਕਾਂ ਤੇ ਜਿਹੜਾ ਕਲੈਕਟਰ ਰੇਟ ਵਧਾ ਕੇ ਤੁਸੀਂ ਬੋਝ ਪਾਉਣਾ ਹੈ ਆਮ ਲੋਕਾਂ ਤੇ, ਤੁਸੀਂ ਮੁਫਤੀ ਵਾਲੀਆਂ ਚੀਜ਼ਾਂ ਦੇ ਕੇ ਸਾਨੂੰ ਦੱਸ ਤਾਂ ਦਿਓ ਵੀ ਕਿੱਥੇ ਜਨਤਾ ਦਾ ਫਾਇਦਾ ਕਰ ਰਹੇ ਹੋ।
ਸ਼ਰਾਬੀਆਂ ਤੇ ਬੋਝ ਪਾਤਾ, ਹੋਰ ਸ਼ਰਾਬ ਮਹਿੰਗੀ ਕਰ।
ਸ਼ਰਾਬ ਵੀ ਮਹਿੰਗੀ ਕਰਤੀ।
ਹਾਂ,
ਫਿਰ ਤੁਸੀਂ ਇਹ ਵੇਖੋ ਵੀ ਕਰਪਸ਼ਨ ਦੀ ਗੱਲ ਕਰ ਲਓ, ਨਸ਼ੇ ਦੀ ਕਰ ਲਓ, ਤੁਹਾਨੂੰ ਦੱਸ ਦਿੱਤੀ ਉਹ ਥਾਰ ਵਾਲੀ ਬੀਬੀ ਦਰਦ ਲਾਉਂਦੀ ਜ਼ਮਾਨਤ ਹੋ ਗਈ ਉਹਦੀ, ਉਹਦੇ ਚਲਾਨ ਹੀ ਨਹੀਂ ਪੇਸ਼ ਕਰ ਸਕੀ ਪੁਲਿਸ।
ਹਾਂ,
ਐਂ ਉਹਨਾਂ ਨੇ ਕਿਸੇ ਦਿਨ ਬਰੀ ਹੋ ਜਾਣਾ।
ਜਾਣ ਕੇ ਫਿਰ ਲੱਗਦਾ ਕਿ ਮੰਨ ਲਓ ਇਹ ਚੀਜ਼ਾਂ ਤੇ ਇੱਕ ਡਰਾਮਾ ਕਰਨ ਲਈ, ਦਿਖਾਉਣ ਲਈ ਕੀਤਾ ਜਾਂਦਾ ਵੀ ਕਾਰਵਾਈ ਕੁਛ ਨਹੀਂ।
ਦੇਖੋ, ਜੇ ਤੁਸੀਂ ਨਸ਼ਾ ਖਤਮ ਕਰਨਾ ਹੈ, ਇਹਦੇ ਤੇ ਸਿਰ ਜੋੜ ਕੇ ਬੈਠਣਾ ਪਊਗਾ।
ਹੂੰ ਹੂੰ
ਇਹ ਐ ਨਹੀਂ ਖਤਮ ਹੋਣਾ ਨਸ਼ਾ, ਨਾ ਤਾਂ ਕਾਂਗਰਸ ਖਤਮ ਕਰ ਸਕੇ, ਨਾ ਕਾਂਗਰਸ ਤੋਂ ਪਹਿਲਾਂ ਹੋਇਆ, ਪਰ ਬਾਦਲਾਂ ਵੇਲੇ ਨਸ਼ਾ ਆਇਆ।
ਹੂੰ ਹੋਇਆ ਬਿਲਕੁਲ। ਹੂੰ
ਅਸੀਂ ਮੁੱਕਰਦੇ ਨਹੀਂ ਵੀ ਕਾਂਗਰਸ ਵੇਲੇ ਨਸ਼ਾ ਹੈ ਨਹੀਂ ਸੀ, ਹੈਗਾ ਸੀ, ਪਰ ਇਹਨਾਂ ਵੇਲੇ ਉਹਨੂੰ ਇਹਨੂੰ ਬਹੁਤ ਜ਼ਿਆਦਾ ਬੜਾਵਾ ਮਿਲ ਗਿਆ। ਨਸ਼ਾ ਐ ਖਤਮ ਨਹੀਂ ਹੋਣਾ, ਇਹਦਾ ਬਦਲ ਲੱਭਣਾ ਪਊਗਾ,
ਹੂੰ
ਇਹਦੇ ਬਦਲ ਵਿੱਚ ਜਾਣਾ ਪਊਗਾ ਵੀ ਨਸ਼ੇ ਤੋਂ, ਇਸ ਇਹੋ ਜਿਹੇ ਨਸ਼ੇ ਤੋਂ ਜਿਹੜਾ ਨਸ਼ਾ ਕਰਕੇ ਨੌਜਵਾਨ ਸਾਡੇ ਘਰ ਦੇ ਭਾਂਡੇ ਵੇਚਦੇ ਆ, ਮਾਂ ਪਿਓ ਦਾ ਕਤਲ ਕਰ ਦਿੰਦੇ ਆ, ਨਸ਼ੇ ਦੀ ਤੋਟ ਦੇ ਵਿੱਚ ਹੋਰ ਬਹੁਤ ਸਾਰੀਆਂ ਕੁਰੀਤੀਆਂ ਕਰਦੇ ਆ, ਇਹਦੇ ਤੋਂ ਇਹਨਾਂ ਨੂੰ ਹਟਾ ਕੇ ਕਿਸੇ ਇਹੋ ਜਿਹੇ ਨਸ਼ੇ ਵੱਲ, ਜਿਵੇਂ ਪੁਰਾਣੇ ਨਸ਼ੇ ਸੀ, ਕੋਈ ਦੋ ਗਾੜ ਪੋਸਤ ਦੇ ਮਾਰ ਲਏ, ਚੱਲ ਯਾਰ ਬੰਦਾ ਆਪਦਾ ਕਾਰੋਬਾਰ ਕਰਦਾ ਫਿਰਦਾ।
ਹੂੰ ਹੂੰ ਪਰ ਉਹਨੂੰ ਵੀ ਕਿਤੇ ਨਾ ਕਿਤੇ ਕਈ ਸਮੇਂ ਜਾਇਜ਼ ਨਹੀਂ ਮੰਨਿਆ ਜਾਂਦਾਗਾ।
ਜਾਇਜ਼ ਉਹ ਇਸ ਕਰਕੇ ਨਹੀਂ ਮੰਨਿਆ ਜਾਂਦਾ ਵੀ ਜਿਹੜਾ ਸਿੰਥੈਟਿਕ ਨਸ਼ਾ ਇਹਦੇ ਚੋਂ ਕਮਾਈ ਵਾਲੀ ਹੈ,
ਹੂੰ
ਜਿਹੜਾ ਸਿੰਥੈਟਿਕ ਨਸ਼ਾ ਹੈ ਨਸ਼ਾ ਇਹਦੇ ਚੋਂ ਕਮਾਈ ਬਹੁਤ ਜ਼ਿਆਦਾ ਹੈ। ਥੋੜੀ ਜਿਹੀ ਥਾਂ ਦੇ ਵਿੱਚ ਹੁਣ ਇੰਨੀ ਕੁ ਪੁੜੀ ਹੈ, ਜੇਬ 'ਚ ਪਾਈ ਹੈ, ਤੁਰੇ ਜਾਂਦੇ ਨੇ ਫੜਾਤੀ, ਪੈਸੇ ਜੇਬ 'ਚ ਪਾ ਲਏ, ਗੱਲ ਨਿਬੜ ਗਈ।
ਹੂੰ
ਹੁਣ ਪੋਸਤ ਬਾਈ ਲਿਆਉਣਾ ਪਊ ਕਿਲੋ ਇੰਨਾ ਆਊ, ਉਹਨੂੰ ਰੱਖਣਾ ਵੀ ਪਊ, ਉਹਨੂੰ ਲਿਜਾਣਾ ਵੀ ਝੋਲੇ 'ਚ ਪਾ ਕੇ ਪਊ, ਬਚਾ ਕੇ ਲਿਜਾਣਾ ਪਊ।
ਹੂੰ ਹੂੰ
ਪਰ ਯਾਰ ਇਹਦੇ ਤੋਂ ਸਾਡੇ ਨੌਜਵਾਨਾਂ ਨੂੰ ਨੂੰ ਇਸ ਪਾਸਿਓਂ ਪਾਸੇ ਕਰਨ ਵਾਸਤੇ ਇਹ ਸਰਕਾਰਾਂ ਦੇ ਹੀ ਕੰਮ ਹੈ। ਕਹਿੰਦਾ ਸਰਕਾਰਾਂ ਹੀ ਵਿਕਾਉਂਦੀਆਂ ਨਸ਼ਾ ਤਾਂ ਹੀ ਸ਼ਰੇਆਮ ਵਿਕਦਾ, ਸਰਕਾਰਾਂ ਹੀ ਵਿਕਾਉਂਦੀਆਂ ਤਾਂ ਹੀ ਸ਼ਰੇਆਮ ਵਿਕਦਾ, ਐਵੇਂ ਕਿਵੇਂ ਵਿਕ ਜੂ?
ਹੂੰ ਤੇ ਫਿਰ
ਜੇ ਤੁਸੀਂ ਇਹ ਸੋਚੋ, ਇਹਨਾਂ ਦਾ ਮੇਨ ਟੀਚਾ ਦਸਾਂਝ ਇਹ ਹੈ ਵੀ ਨੌਜਵਾਨ ਸਾਡੇ ਵੱਲ ਨੂੰ ਮੂੰਹ ਨਾ ਕਰਨ, ਇਹਨਾਂ ਨੂੰ ਇੱਧਰ ਹੀ ਲਾ ਦਿਓ, ਲੱਗੇ ਰਹੋ ਨਸ਼ੇ ਤੇ।
ਹੂੰ
ਜਦੋਂ ਨੌਜਵਾਨ ਨਸ਼ੇ ਤੋਂ ਹਟ ਜਾਣਗੇ, ਨੌਜਵਾਨ ਇਹਨਾਂ ਲਈ ਜਦੋਂ ਨੌਜਵਾਨ ਦਾ ਮੂੰਹ ਹੋਊਗਾ, ਉਹ ਇਹਨਾਂ ਨੂੰ ਸਵਾਲ ਕਰਨਗੇ।
ਇੱਕ ਇੱਕ ਇਸੇ ਗੱਲ ਤੇ ਆਪਣੀ ਗੱਲ ਆਉਂਦੀ ਆ, ਪਿਛਲੇ ਸਮੇਂ ਇੱਕ ਵੀਡੀਓ ਵਾਇਰਲ ਹੋਈ ਸੀ, ਮੇਰੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਈ ਸੀ, ਰਾਜਾ ਵੜਿੰਗ ਦੀ, ਤੁਹਾਡੇ ਪ੍ਰਧਾਨ ਜੀ ਦੀ ਵੀਡੀਓ ਆਈ ਸੀ। ਆਂਹਦਾ ਮਾਤਾ ਜੇ ਤੁਹਾਡੇ ਬੱਚੇ ਪੜ੍ਹ ਗਏ ਤਾਂ ਫਿਰ ਸਾਨੂੰ ਨੌਕਰੀਆਂ ਮੰਗਣਗੇ।
ਹਾਂ,
ਆਈ ਸੀ ਨਾ ਵੀਡੀਓ ਅੱਛੀ। ਤੇ ਫਿਰ ਉਹ ਉਹੀ ਗੱਲ ਜਿਹੜੀ ਤੁਸੀਂ ਕਹੀ ਆ ਵੀ ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ ਸ਼ਰੇ ਤੇ ਸ਼ਰੇਆਮ ਵਿਕਦਾ।
ਸ਼ਰੇਆਮ ਵਿਕਦਾ।
ਹਾਂ।
ਇਹ ਬਾਈ ਜੀ, ਇਹ ਤਾਂ ਹੀ ਤੁਹਾਨੂੰ ਕਹਿਣਾ ਵੀ ਜਦੋਂ ਨੌਜਵਾਨ ਨਸ਼ਿਆਂ ਤੋਂ ਪਾਸੇ ਹੋ ਗਏ, ਨੌਜਵਾਨ ਸਾਡੇ ਪੜ੍ਹੀ ਲਿਖੀ ਪੀੜ੍ਹੀ ਪੀੜ੍ਹੀ ਹੈ, ਉਮਰ ਇੱਕ ਇਹੋ ਜਿਹੀ ਸਟੇਜ ਤੇ ਆ ਜਾਂਦੀ, ਉਧਰੋਂ ਤਾਂ ਮੇਰੇ ਜਿਹੜਾ ਮਾਂ-ਬਾਪ ਹੁੰਦਾ ਉਹ ਕਹਿੰਦਾ ਯਾਰ ਤੂੰ ਧੰਦਾ ਕੋਈ ਨਹੀਂ ਕਰਦਾ, ਘਰੇ ਪਿਆ ਰਹਿਣਾ।
ਹੂੰ
ਜਦੋਂ ਬੱਚਾ ਪੜ੍ਹ ਲਿਖ ਜਾਂਦਾ ਜਗਤਾਰ ਜੀ, ਉਹ ਕੰਮ ਕਰਨ ਜੋਗਾ ਨਹੀਂ ਰਹਿੰਦਾ, ਚਾਹੇ ਮੇਰਾ ਪੁੱਤ ਆ ਤੇ ਚਾਹੇ ਤੇਰਾ ਪੁੱਤ ਆ।
ਹੂੰ ਹੂੰ
ਜਦੋਂ ਜੇ ਤਾਂ ਤੁਸੀਂ ਉਹਨੂੰ ਕੰਮ ਧੰਦੇ 'ਚ ਪਾਉਣਾ ਤੇ ਫਿਰ ਤਾਂ ਬਾਈ ਉਹਨੂੰ ਦਸਵੀਂ 'ਚ ਹੀ ਪਾ ਦਿਓ, ਫਿਰ ਤਾਂ ਲਊਗਾ ਕਰ, ਉਦੋਂ ਉਮਰ ਇਹੋ ਜਿਹੀ ਹੁੰਦੀ ਹੈ। ਜਦੋਂ ਉਹਨੇ ਕਾਲਜ ਦੀ ਪੜ੍ਹਾਈ ਕਰ ਲਈ ਨਾ, ਫਿਰ ਉਹ ਤੁਹਾਡੇ ਕੰਮ ਨਹੀਂ ਕਰਦਾ, ਕਰਦੇ ਉਹ ਮੱਝਾਂ ਨੂੰ ਪੱਠੇ ਨਹੀਂ ਪਾਉਂਦਾ। ਉਹ ਕੋਈ ਸੌ ਚੋਂ ਇੱਕ ਅੱਧਾ ਵਿਰਲਾ ਹੀ ਹੋਊਗਾ ਸਾਡਾ ਭਰਾ ਪੁੱਤ ਜਿਹੜਾ ਆਪਦੇ ਘਰ ਦਾ ਜ਼ਿੰਮੇਵਾਰੀ ਬਾਪ ਦੀ ਮੋਢਿਆਂ ਤੇ ਚੱਕਦਾ। ਤੇ ਨਹੀਂ ਤਾਂ ਬੱਚੇ ਕਹਿੰਦੇ ਵੀ ਨਹੀਂ, ਅਸੀਂ ਹੁਣ ਪੜ੍ਹ ਲਿਖ ਗਏ ਆ, ਅਸੀਂ ਆਹ ਕੰਮ ਨਹੀਂ ਕਰਨਾ, ਅਸੀਂ ਉਹ ਨਹੀਂ ਕਰਨਾ, ਸਾਨੂੰ ਨੌਕਰੀ ਮਿਲਣੀ ਚਾਹੀਦੀ ਹੈ। ਤੇ ਨੌਕਰੀ ਕਿਵੇਂ ਮਿਲੂ?
ਹੂੰ
ਨੌਕਰੀ ਕਿੱਥੋਂ ਦੇਣਗੇ? ਪੈਸੇ ਤਾਂ ਇਹਨਾਂ ਕੋਲੇ ਤਨਖਾਹਾਂ ਦੇਣ ਨੂੰ ਹੈ ਨਹੀਂ। ਜਦੋਂ ਤੁਸੀਂ ਨੌਕਰ ਰੱਖ ਲਏ ਮੁੰਡੇ, ਉਹਨਾਂ ਨੇ ਤਨਖਾਹ ਮੰਗਣੀ ਹੈ ਤੇ ਤਨਖਾਹ ਤੁਹਾਡੇ ਕੋਲੇ ਦੇਣ ਨੂੰ ਹੈ ਨਹੀਂ, ਕਿਉਂਕਿ ਤੁਸੀਂ ਸਾਰਾ ਸਾਰਾ ਕੁਛ ਆਦੇ ਪਿਓ ਦਾ ਸਮਝ ਕੇ ਲੋਕਾਂ ਨੂੰ ਫ੍ਰੀ ਵੰਡੀ ਜਾਂਦੇ, ਫ੍ਰੀ ਘਰੋਂ ਵੰਡੋ।
ਹੂੰ ਹੂੰ ਠੀਕ ਹੈ, ਫ੍ਰੀ ਵਾਲੀ ਚੀਜ਼ ਕਿਤੇ ਕਿਤੇ ਬੰਦ ਹੋਣੀ ਚਾਹੀਦੀ ਆ।
ਜਦੋਂ ਤੁਸੀਂ ਫ੍ਰੀ ਵੰਡਣ ਲੱਗ ਪਏ, ਤੁਸੀਂ ਜਿਹੜੇ ਤੁਹਾਡੇ ਕੋਲੇ ਆਮਦਨ ਆ, ਜਿਹੜਾ ਤੁਹਾਡੇ ਟੈਕਸਾਂ ਚੋਂ ਇਕੱਠਾ ਕੀਤਾ ਰੁਪਈਆ, ਉਹ ਤਾਂ ਤੁਸੀਂ ਲਾਤਾ ਫ੍ਰੀ ਤੇ, ਤੇ ਰੁਜ਼ਗਾਰ ਕਿੱਥੋਂ ਦਿਓਗੇ?
ਹੂੰ ਹੂੰ
ਸਾਨੂੰ ਰੁਜ਼ਗਾਰ ਚਾਹੀਦਾ। ਨਸ਼ਾ ਆਪੇ ਖਤਮ ਹੋ ਜੂ। ਜਦੋਂ ਬੰਦੇ ਦੇ ਹੱਥ 'ਚ ਟਿਫਨ ਹੋਇਆ, ਉਹਨੂੰ ਤਾਂ ਡਿਊਟੀ ਜਾਣਾ, ਡਿਊਟੀ ਤੋਂ ਉਹਨੇ ਆਪਦੇ ਕੰਮ ਤੋਂ ਘਰੇ ਆਉਣਾ, ਉਹਦਾ ਧਿਆਨ ਹੀ ਨਹੀਂ ਜਾਣਾ ਨਸ਼ੇ 'ਚ। ਨਸ਼ੇ ਵੱਲ ਤਾਂ ਇਹ ਤੋਰਦੇ ਆ। ਜਦੋਂ ਕੋਈ ਰੁਜ਼ਗਾਰ ਮੰਗਣ ਜਾਂਦਾ ਉਦੋਂ ਇਹ ਡਾਂਗਾ ਮਾਰਦੇ ਆ, ਤੇ ਜਦੋਂ ਇਹਨਾਂ ਦੀ ਆਪਦੀ ਮਰਜ਼ੀ ਹੁੰਦੀ ਹੈ ਉਦੋਂ ਮੁੱਖ ਮੰਤਰੀ ਹੈਂਡਲ ਗੇਟ ਦਾ ਮੈਂ ਪਾਣੀ ਨਹੀਂ ਜਾਣ ਦਿੰਦਾ। ਇਹ ਮੁੱਖ ਮੰਤਰੀ ਦਾ ਕੰਮ ਹੈ ਯਾਰ। ਲਾਹਨਤ ਨਹੀਂ ਇਹੋ ਜਿਹੀਆਂ ਸਰਕਾਰਾਂ ਤੇ ਵੀ ਤੁਸੀਂ ਆਹ ਐਸ ਕੰਮ ਕਰਨ ਵਾਸਤੇ ਤੁਹਾਨੂੰ ਚੁਣਿਆ ਸੀ ਅਸੀਂ।
ਕਾਫੀ ਜਾਣੀ ਕਿ ਸਵਾਲ ਖੜੇ ਹੁੰਦੇ ਨੇ ਸਰਕਾਰਾਂ ਦੇ, ਸੋ ਕਾਰਵਾਈ ਕਰਦੇ ਆ। ਇੱਕ ਹੋਰ ਰਘਬੀਰ ਸੋ
ਇਹ ਜਿਹੜੇ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ ਯਾਰ, ਫਲੱਸ਼ਾਂ ਨੂੰ ਗੇਟ ਨਹੀਂ ਲਾਏ ਬਾਥਰੂਮਾਂ ਨੂੰ, ਅੰਦਰ ਲਾਲ ਰੋੜੀ ਉਵੇਂ ਦਿਸੀ ਜਾਂਦੀ ਆ, ਉੱਤੇ ਤੁਸੀਂ ਉਦਘਾਟਨ ਕਰੀ ਜਾਂਦੇ ਆ।
ਹੂੰ
ਇਹ ਤਾਂ ਟੱਟੀਆਂ ਦੇ ਉਦਘਾਟਨ ਵਾਲੇ ਕਰਨ ਵਾਲੇ ਮੰਤਰੀ ਆ ਯਾਰ। ਕਿਹੜੇ ਸਕੂਲ ਦੇ ਵਿੱਚ ਦੱਸੋ ਸਟਾਫ ਪੂਰਾ ਕੀਤਾ?
ਹੂੰ
ਸਾਡੇ ਇੱਕ ਭਾਨ ਸਿੰਘ ਕਲੋਨੀ ਚ ਸਕੂਲ ਹੈ,
ਹੂੰ
ਅਸੀਂ ਤਿੰਨ ਸਾਢੇ ਤਿੰਨ ਲੱਖ ਰੁਪਈਆ ਉਹਦੇ ਤੇ ਖਾਲਸਾ ਏਡ ਤੋਂ ਲੈ ਕੇ ਲਾਇਆ।
ਅੱਛਾ।
ਖਾਲਸਾ ਏਡ ਤੋਂ ਲੈ ਕੇ ਸਰਕਾਰ ਨੇ ਇੱਕ ਕਮਰਾ ਬਣਾਉਣ ਵਾਸਤੇ ਉੱਤੇ ਗ੍ਰਾਂਟ ਦਿੱਤੀ ਤੇ ਕਲੀ ਕੂਚੀ ਕੀਤੀ ਤੇ ਉਹਦਾ ਉਦਘਾਟਨ ਇਹਨਾਂ ਨੇ ਕੀਤਾ।
ਹੂੰ ਅੱਛਾ, ਸਮਾਰਟ ਸਕੂਲ ਬਣਾਤਾ।
ਸਮਾਰਟ ਸਕੂਲ ਪਤਾ ਪੰਜ ਸਿੰਘ। ਕਿੰਨੇ ਸਕੂਲ ਦੱਸੀਏ ਤੁਹਾਨੂੰ ਯਾਰ, ਚਾਰ ਚਾਰ ਵਾਰ ਲਾ ਕੇ ਕੰਧਾਂ ਦੇ ਉੱਤੇ ਮਾਰ ਕੇ ਕਲੀ, ਇਹ ਕੂਚੀ ਵਾਲੇ ਮੰਤਰੀ ਆ ਸਾਰੇ।
ਹੂੰ
ਕਲੀ ਕੂਚੀ ਕੀਤੀ ਤੇ ਫੋਟੋ ਖਿਚਾਈ, ਇਹ ਸਿੱਖਿਆ ਕ੍ਰਾਂਤੀ ਆਈ। ਤੇ ਸਿੱਖਿਆ ਕ੍ਰਾਂਤੀ ਇਉਂ ਨਹੀਂ ਆਉਣੀ, ਸਾਨੂੰ ਡਿਵੈਲਪਮੈਂਟ ਸਾਡੇ ਲੋਕਾਂ ਨੂੰ ਵੀ ਸੋਚਣਾ ਪਊਗਾ।
ਹਾਂ
ਅਸੀਂ ਡਿਵੈਲਪਮੈਂਟ ਸਮਝਦੇ ਹਾਂ ਗਲੀਆਂ ਨੂੰ, ਨਾਲੀਆਂ ਨੂੰ, ਖਾਲਿਆਂ ਨੂੰ, ਸੀਵਰੇਜ ਨੂੰ। ਇਹ ਭਰਾਵੋ ਡਿਵੈਲਪਮੈਂਟ ਨਹੀਂ ਹੈ, ਇਹ ਸਰਕਾਰਾਂ ਦਾ ਮੁੱਢਲਾ ਫਰਜ਼ ਹੈ, ਕੰਮ ਹੈ।
ਫਰਜ਼। ਹੂੰ
ਨਾਲੀਆਂ ਨੇ ਸਾਰੀ ਉਮਰ ਟੁੱਟਦੇ ਰਹਿਣਾ ਤੇ ਦੁਬਾਰਾ ਬਣਦੇ ਰਹਿਣਾ।
ਹੂੰ
ਡਿਵੈਲਪਮੈਂਟ ਹੁੰਦੀ ਹੈ ਸਿਹਤ ਸਹੂਲਤ, ਸਿੱਖਿਆ ਤੇ ਤੁਹਾਡੇ ਜਿਹੜੇ ਤੁਹਾਡੇ ਬਣਦੇ ਹੱਕ ਤੁਹਾਨੂੰ ਮਿਲਣ।
ਸਿੱਖਿਆ, ਬਿਲਕੁਲ। ਹੂੰ
ਮਾਨ ਸਾਹਿਬ ਕਹਿੰਦੇ ਹੁੰਦੇ ਸੀ ਸਾਡੀ ਸਰਕਾਰ ਆਊਗੀ ਕੋਈ ਧਰਨੇ ਤੇ ਨਹੀਂ ਬੈਠੂਗਾ, ਤੇ ਜਿੱਦਾਂ ਦੀ ਆਈ ਹੈ ਸਾਰੇ ਵਰਗ ਧਰਨੇ ਤੇ।
ਹੂੰ ਤੇ ਉਹਨੂੰ ਬੈਠਣ ਨਹੀਂ ਦਿੱਤਾ ਹੁਣ ਕੋਈ ਧਰਨੇ ਤੇ।
ਹੁਣ ਤਾਂ ਡਾਂਗ ਮਾਰ ਕੇ ਉਠਾਉਂਦੇ ਆ, ਹੁਣ ਤਾਂ ਰੰਗ ਜੇ ਬਣਿਆ ਫਿਰਦਾ, ਉਹਦੀ ਰੂਹ ਆਈ ਫਿਰਦੀ ਉਹਦੇ ਚ।
ਹਾਂ।
ਦੇਖੋ ਤੁਹਾਨੂੰ ਇਹਦਾ ਬਦਲ ਲੱਭਣਾ ਪਊਗਾ ਲੋਕੋ। ਜਿਹੜੀ ਸਾਡੇ ਤੋਂ ਗਲਤੀਆਂ ਹੋਈਆਂ ਸਾਡੇ ਲੋਕਾਂ ਤੋਂ, ਸਾਡੇ ਭੈਣ ਭਰਾਵਾਂ ਤੋਂ, ਉਹ ਅੱਜ ਬਹੁਤ ਪਛਤਾ ਰਹੇ ਆ।
ਹੂੰ
ਯਾਰ ਸਾਨੂੰ ਅਸੀਂ ਸਾਡੀ ਸਰਕਾਰ ਰਹੀ ਹੈ ਕਾਂਗਰਸ ਪਾਰਟੀ ਦੀ, ਸਾਨੂੰ ਕਦੇ ਕਿਸੇ ਨੇ ਐ ਨਹੀਂ ਸੀ ਕਿਹਾ ਵੀ ਕਈ ਚੋਰ ਆ ਗਿਆ, ਟਰਾਲੀ ਚੋਰ ਆ ਗਿਆ। ਯਾਰ ਟਰਾਲੀਆਂ ਚੋਰੀਆਂ ਕਰਕੇ
ਹੂੰ
ਤੁਸੀਂ ਕੁੱਟ ਕੇ ਧਰਨੇ ਤੋਂ ਤਾਂ ਠਾ ਤੇ ਤੇ ਯਾਰ ਸਾਡਾ ਸਮਾਨ, ਸਰੋਂ ਦਾ ਤੇਲ ਤਾਂ ਸਾਡਾ ਪੱਚੀ ਪੱਚੀ ਲੀਟਰ ਉਹ ਇੱਕ ਏਐਸਆਈ ਚੋਰੀ ਕਰਕੇ ਲੈ ਗਿਆ।
ਹੂੰ ਹਜੇ ਤੱਕ ਕਾਰਵਾਈ ਹੋਈ ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਯਾਰ ਸਾਡਾ ਸਮਾਨ ਤਾਂ ਨਾ ਚੋਰੀ ਕਰੋ, ਏਸੀ ਚੋਰੀ ਕਰ ਲਏ, ਕੂਲਰ ਚੋਰੀ ਕਰ ਲਏ, ਟਰਾਲੀਆਂ ਚੋਰੀ ਕਰ ਲਈਆਂ। ਯਾਰ ਤੁਸੀਂ ਕਿਸਾਨਾਂ ਤੋਂ ਵੋਟਾਂ ਲੈ ਕੇ ਤੁਸੀਂ ਸਰਕਾਰ ਬਣਾਈ ਸੀ, ਕਿਸਾਨਾਂ ਨੂੰ ਤੁਸੀਂ ਕਹਿੰਦੇ ਆ, ਸਾਡੇ ਸਪੀਕਰ ਸਾਹਿਬ ਕਹਿੰਦੇ ਵਿਹਲੇ ਆ, ਹੁਣ ਇਹ ਵਿਹਲੇ ਦੱਸਣ ਲੱਗ ਪਏ, ਜਿੱਦੇ ਤੁਹਾਨੂੰ ਲੋੜ ਸੀ ਉਹਦੇ ਕੰਮ ਵਾਲੇ ਸੀ।
ਹੂੰ
ਕੋਈ ਨਹੀਂ ਭਾਈ, ਆਉਂਦੀ ਹੈ ਸਤਾਈ, ਤੇ ਸਤਾਈ ਚ ਤੁਹਾਨੂੰ ਇਹ ਐਸਾ ਤੁਹਾਨੂੰ ਇਹ ਲੋਕ ਵੱਲ ਸਿਖਾਉਣਗੇ, ਤੁਸੀਂ ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਹੋਣਾ ਜਿਹੜਾ ਤੁਹਾਡੇ ਨਾਲ ਹਾਲਾਤ ਤੁਹਾਡੇ ਬਣਨੇ ਆ।
ਸਹੀ ਚ।
ਸਾਡੇ ਸ਼ਹਿਰ ਦੇ ਹਾਲਾਤ ਤੁਹਾਨੂੰ ਪਤਾ, ਜਿਹੜੀ ਮਰਜ਼ੀ ਸੜਕ ਲੰਘ
ਹੂੰ
ਜਗਤਾਰ ਜੀ, ਕਿਸੇ ਪਾਸੇ ਚਲੇ ਜਾਓ, ਤਹਿਸੀਲ ਚਲੇ ਜਾਓ, ਕਚਹਿਰੀ ਚਲੇ ਜਾਓ, ਥਾਣੇ ਚਲੇ ਜਾਓ, ਕਿਤੇ ਮਰਜ਼ੀ ਚਲੇ ਜਾਓ, ਮੈਨੂੰ ਇੱਕ ਥਾਂ ਹੀ ਦੱਸ ਦਿਓ ਜਿੱਥੇ ਬਿਨਾਂ ਕਰਪਸ਼ਨ ਤੋਂ ਕੰਮ ਹੁੰਦਾ।
ਹੂੰ
ਇੱਕ ਥਾਂ ਹੀ ਦੱਸ ਦਿਓ। ਹਰ ਵਾਰੀ ਬਾਬਾ ਫਰੀਦ ਦੇ ਮੇਲੇ ਤੇ ਪੈਸੇ ਆਉਂਦੇ, ਜਿੱਦਾਂ ਦੀ ਸਰਕਾਰ ਬਣੀ, ਕੋਈ ਮੋਰੀ ਵਾਲਾ ਪੈਸਾ ਆਇਆ ਤਾਂ ਦੱਸ ਦਿਓ।
ਚਲੋ, ਅੱਜ ਆਪਾਂ ਹੁਣ ਗੱਲ ਨੂੰ ਸਮੇਟੀ, ਕਾਫੀ ਲੰਬੀ ਆਪਣੀ ਗੱਲ ਹੋ ਗਈ ਹੈ ਤੇ ਧੰਨਵਾਦ ਰਘਵੀਰ ਜੀ ਗੱਲਬਾਤ ਕਰਨ ਲਈ।
ਤੁਹਾਡਾ।